ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਤੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗੁਰਤਾ ਗੱਦੀ ਤੇ ਸੁਭਾਇਮਾਨ ਜੁਗੋ ਜੁਗ ਅਟਲ ਸਤਿਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਮੁਬਾਰਕ ਸ਼ਬਦ ਵਿਚਾਰ ਰੂਪੀ ਚਰਨਾਂ ਦਾ ਆਨੰਦ ਮਾਣ ਰਹੇ। ਸਤਿਗੁਰੂ ਜੀ ਦੀ ਬਾਣੀ ਦੇ ਪਿਆਰ ਵਾਲੇ ਸਤਸੰਗੀ ਜਨੋ, ਆਪ ਜੀ ਗੁਰੂ ਪਿਆਰਿਆਂ ਪਾਸੋਂ ਸਤਿਗੁਰਾਂ ਦੇ ਅਮੋਲਕ ਦਰਗਾਹੀ ਬੋਲ ਕੀਰਤਨ ਦੇ ਦੁਆਰਾ ਸ਼ਰਵਣ ਕਰ ਰਹੇ ਸੋ।
ਸਿੱਖ ਪੰਥ ਦੇ ਗੁਰ ਅਸਥਾਨਾਂ ਤੇ ਜੋ ਵੀ ਸਿੱਖੀ ਨੂੰ, ਸਿਧਾਂਤਾਂ ਨੂੰ ਸਮਰਪਿਤ ਕਾਜ ਜਾਂ ਜੋ ਵੀ ਮਰਯਾਦਾਵਾਂ ਲਾਗੂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਪਿੱਛੇ ਇੱਕੋ ਇੱਕ ਮਕਸਦ ਹੈ ਕਿ ਸਾਨੂੰ ਸਾਡੇ ਇਤਿਹਾਸ ਤੋਂ, ਗੁਰਬਾਣੀ ਤੋਂ ਪ੍ਰੇਰਨਾ ਲੈ ਕਰਕੇ ਉਹਨੂੰ ਆਪਣੇ ਅਮਲੀ ਜੀਵਨ ਵਿੱਚ ਢਾਲ ਕਰਕੇ ਮਿਲੇ ਹੋਏ ਇਸ ਮਨੁੱਖਾ ਜਨਮ ਨੂੰ ਗੁਰੂ ਦੀ ਵਿਚਾਰ ਵਰਗਾ ਸੋਹਣਾ ਬਣਾ ਲਈਏ। ਸੋ ਸਤਿਗੁਰਾਂ ਦੇ ਬਚਨ ਜਿੱਥੇ ਸਾਨੂੰ ਸਹਿਜ ਪਾਠ ਦੇ ਦੁਆਰਾ ਸਾਡਾ ਮਾਰਗਦਰਸ਼ਨ ਕਰਦੇ ਨੇ, ਉੱਥੇ ਹੀ ਕੀਰਤਨ ਦੀ ਵੀ ਅਹਿਮ ਮਹੱਤਤਾ ਹੈ ਸਿੱਖ ਪੰਥ ਦੇ ਵਿੱਚ, ਕਿਉਂਕਿ ਮਨ ਸ਼ਬਦ ਅਤੇ ਰਾਗ ਨੂੰ ਬੜੀ ਜਲਦੀ ਪ੍ਰਵਾਨ ਅਤੇ ਕਬੂਲ ਕਰਦਾ ਹੈ। ਸੋ ਆਪ ਜੀ ਗੁਰੂ ਪਿਆਰਿਆਂ ਪਾਸੋਂ ਪਾਤਸ਼ਾਹ ਜੀ ਦੇ ਬਚਨ ਰਾਗਾਂ ਦੇ ਦੁਆਰਾ ਸ਼ਰਵਣ ਕਰ ਰਹੇ। ਸੋ ਆਓ ਗੁਰਦੁਆਰੇ ਦੀ ਮਰਯਾਦਾ, ਗੁਰਬਾਣੀ ਦਾ ਪਾਠ, ਕੀਰਤਨ, ਕਥਾ। ਸੋ ਕੀਰਤਨ ਤੋਂ ਉਪਰੰਤ ਆਪਾਂ ਗੁਰਮਤਿ ਇਤਿਹਾਸਕ ਅਤੇ ਸਤਿਗੁਰ ਦੀ ਬਾਣੀ ਦੀਆਂ ਵਿਚਾਰਾਂ ਤੇ ਮੌਜੂਦਾ ਹਾਲਾਤਾਂ ਤੇ ਗੱਲਾਂ ਕਰਨ ਦੇ ਲਈ ਸੰਗਤੀ ਰੂਪ ਦੇ ਵਿੱਚ ਪਾਤਸ਼ਾਹ ਜੀ ਦੀ ਪਾਵਨ ਚਰਨ ਸ਼ਰਨ ਅੰਦਰ ਮਿਲ ਜੁੜ ਕੇ ਬੈਠੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪ ਸਮੂਹ ਸੰਗਤ ਅਸੀਸ ਬਖਸ਼ੋ ਤਾਂ ਕਿ ਸਤਿਗੁਰਾਂ ਦੇ ਮਹਾਨ ਇਤਿਹਾਸ ਦੇ ਵਿੱਚੋਂ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਨੂੰ ਸਿਜਦਾ ਕਰ ਸਕਾਂ ਅਤੇ ਆਪਾਂ ਪਰਿਵਾਰਕ ਰੂਪ ਦੇ ਵਿੱਚ ਪਾਤਸ਼ਾਹ ਜੀ ਦੀ ਗੋਦ ਅੰਦਰ ਬੈਠ ਕਰਕੇ ਮਹਾਨ ਪੁਰਖਿਆਂ ਦੇ ਜੀਵਨ ਬਾਰੇ ਕੁਝ ਕਹਿ ਅਤੇ ਸੁਣ ਸਕੀਏ। ਸੋ ਜਿੰਨੇ ਵੀ ਸਰੀਰ ਗੁਰੂ ਪਾਤਸ਼ਾਹ ਜੀ ਦੀ ਗੋਦ ਅੰਦਰ ਵਿਰਾਜਮਾਨ ਹਨ, ਕਰੋ ਰਸਨਾ ਨੂੰ ਪਵਿੱਤਰ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦਿਨ ਆਪਾਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੂਹਲੇ ਪੰਥ ਤੋਂ ਸਿੰਘਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਦੇ ਜਾਮ ਪ੍ਰਾਪਤ ਕੀਤੇ ਹਨ, ਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਦੀਆਂ ਧੀਆਂ ਸਿੰਘਣੀਆਂ ਵੀ ਕਿਸੇ ਗੱਲ ਤੋਂ ਘੱਟ ਨਹੀਂ ਹੈ, ਕਿਉਂਕਿ ਗੁਰੂ ਨਾਨਕ ਦੇ ਘਰ ਨੂੰ ਇਹ ਮਾਣ ਹੈ ਕਿ ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਜਵਾਨ ਹੈ, ਚਾਹੇ ਉਹ ਬੱਚਾ ਹੈ, ਚਾਹੇ ਉਹ ਆਦਮੀ ਹੈ ਤੇ ਚਾਹੇ ਉਹ ਔਰਤ ਹੈ, ਜਦੋਂ ਜਦੋਂ ਵੀ ਕਿਸੇ ਕਿਸੇ ਦੇ ਹਿੱਸੇ ਸੇਵਾ ਆਈ ਹੈ, ਸਭਨਾਂ ਨੇ ਗੁਰੂ ਨਾਨਕ ਦੇ ਦਰ ਘਰ ਦੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ। ਚਾਹੇ ਉਹ ਸੇਵਾਵਾਂ ਗੁਰਬਾਣੀ ਦੇ ਪ੍ਰਚਾਰ ਦੀਆਂ ਸਨ, ਚਾਹੇ ਉਹ ਸੇਵਾਵਾਂ ਗੁਰੂ ਕੇ ਲੰਗਰਾਂ ਦੀਆਂ ਸਨ, ਚਾਹੇ ਉਹ ਸੇਵਾਵਾਂ ਗੁਰ ਅਸਥਾਨ ਬਣਾਉਣ ਦੀਆਂ ਸੇਵਾਵਾਂ ਦੀਆਂ ਸਨ ਤੇ ਚਾਹੇ ਉਹ ਸੇਵਾਵਾਂ ਸ਼ਹੀਦੀਆਂ ਦੀਆਂ ਸਨ। ਜੇ ਗੁਰ ਅਸਥਾਨਾਂ ਦੀ ਕਾਰ ਸੇਵਾ ਦੀ ਆਪਾਂ ਗੱਲ ਕਰੀਏ, ਉੱਥੇ ਵੀ ਬੀਬੀਆਂ ਕਿਸੇ ਸੇਵਾ ਦੇ ਪੱਖ ਤੋਂ ਘੱਟ ਨਹੀਂ ਹੈ। ਤੇ ਜੇਕਰ ਗੁਰਬਾਣੀ ਇਤਿਹਾਸ, ਗੁਰਬਾਣੀ ਕੀਰਤਨ ਦੀਆਂ ਆਪਾਂ ਗੱਲਾਂ ਕਰੀਏ, ਉੱਥੇ ਅੱਜ ਅਨੇਕਾਂ ਬੀਬੀਆਂ ਦੇ ਢਾਡੀ ਜਥੇ, ਕਵੀਸ਼ਰੀ ਜਥੇ ਹਨ, ਜਿਹੜੇ ਸਟੇਜਾਂ ਤੇ ਆ ਕਰਕੇ ਸਾਨੂੰ ਬਾਬੇ ਨਾਨਕ ਦੀਆਂ, ਕਲਗੀਧਰ ਪਾਤਸ਼ਾਹ ਜੀ ਦੇ ਦਰ ਘਰ ਦੀਆਂ ਵਿਚਾਰਾਂ ਦੇ ਨਾਲ ਜੋੜਦੇ ਨੇ। ਕਹਿਣ ਤੋਂ ਭਾਵ ਸਤਿਗੁਰੂ ਨਾਨਕ ਪਿਤਾ ਜੀ ਦਾ ਦਰ ਜਾਂ ਸਤਿਗੁਰੂ ਨਾਨਕ ਪਿਤਾ ਜੀ ਦਾ ਸਿਧਾਂਤ ਮੇਲ ਅਤੇ ਫੀਮੇਲ ਦੇ ਵਿੱਚ ਕੋਈ ਵਿਤਕਰਾ ਨਹੀਂ ਕਰਦਾ। ਹਾਂ, ਠੀਕ ਹੈ, ਦੂਜੇ ਮਤਾਂ ਵਿੱਚ ਹੋ ਸਕਦਾ ਹੈ ਕਿ ਔਰਤ ਇੱਦਾਂ ਹੈ, ਮਰਦ ਇੱਦਾਂ ਹੈ, ਪਰ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਇੱਦਾਂ ਦੀ ਕੋਈ ਵੀ ਵਿਚਾਰਧਾਰਾ ਨਹੀਂ ਹੈ। ਹਾਂ, ਜਿੱਥੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਜਾਂ ਜਿੱਥੇ ਮਤਭੇਦ ਕੀਤਾ ਜਾਂਦਾ ਹੈ, ਉਹਨੂੰ ਆਪਾਂ ਗੁਰ ਅਸਥਾਨ ਨਹੀਂ ਕਹਿ ਸਕਦੇ, ਉਹ ਕਿਸੇ ਬਾਬੇ ਦਾ ਡੇਰਾ ਹੋ ਸਕਦਾ ਹੈ, ਕਿਉਂਕਿ ਡੇਰੇ ਅਤੇ ਗੁਰਦੁਆਰੇ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਗੁਰਦੁਆਰਾ ਹੈ ਹੀ ਉਹ ਜਿੱਥੇ ਗੁਰੂ ਦੀ ਚੱਲਦੀ ਹੈ, ਗੁਰੂ ਦੀ ਵਿਚਾਰਧਾਰਾ ਦੇ ਮੁਤਾਬਕ ਕੰਮਕਾਰ ਹੁੰਦੇ ਨੇ, ਤੇ ਡੇਰਾ ਉਹ ਹੈ ਜੋ ਬਾਬੇ ਦੀ ਮਰਜ਼ੀ ਦੇ ਮੁਤਾਬਕ ਚੱਲਦਾ ਹੈ। ਜਦੋਂ ਬਾਬਾ ਚਾਹਵੇ ਉਹ ਕੋਈ ਵੀ ਕਾਰਜ ਕਰ ਸਕਦਾ ਹੈ, ਜਦੋਂ ਉਹ ਚਾਹਵੇ ਬੰਦ ਕਰ ਸਕਦਾ ਹੈ। ਉਹਨੇ ਲੋਕਾਂ ਨੂੰ ਕਿਹੜੇ ਸੋਚ ਨਾਲ ਅੱਗੇ ਲੈ ਕੇ ਜਾਣਾ, ਕਿੱਦਾਂ ਕਰਨਾ, ਉਹ ਡੇਰੇਦਾਰ ਦੀ ਮਰਜ਼ੀ ਹੈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਡੇਰਿਆਂ ਨੂੰ ਮਾਨਤਾ ਨਹੀਂ ਹੈ। ਇਹ ਗੱਲ ਵੱਖਰੀ ਕਿ ਅੱਜ ਸਾਡੇ ਪੰਥ ਵਿੱਚ ਗੁਰਦੁਆਰਿਆਂ ਤੋਂ ਜ਼ਿਆਦਾ ਮਾਨਤਾ ਡੇਰਿਆਂ ਦੀ ਹੈ। ਅੱਜ ਉਹਨਾਂ ਸਿੱਖ ਨੂੰ ਮਾਣ ਗੁਰਦੁਆਰੇ ਆ ਕੇ ਨਹੀਂ ਹੁੰਦਾ ਜਿੰਨਾ ਕਿਸੇ ਬਾਬੇ ਦੇ ਡੇਰੇ ਤੇ ਜਾ ਕੇ ਹੁੰਦਾ ਹੈ। ਅੱਜ ਗੁਰਬਾਣੀ ਸਾਨੂੰ ਭਾਵੇਂ ਰੋਜ਼ ਕੋਈ ਗੱਲ ਕਹਿ ਰਹੀ ਹੈ, ਅਸੀਂ ਬਹੁਤੀ ਵਾਰ ਗੁਰਬਾਣੀ ਦੀ ਗੱਲ ਨੂੰ ਓਨੀ ਤਵੱਜੋ ਨਹੀਂ ਦਿੰਦੇ ਜਿੰਨੀ ਕਿਸੇ ਡੇਰੇਦਾਰ ਬਾਬੇ ਦੀ ਕਹੀ ਹੋਈ ਗੱਲ ਨੂੰ ਦਿੰਦੇ ਹਾਂ। ਕਿਸੇ ਵੀ ਤੁਸੀਂ ਡੇਰੇ ਤੇ ਚਲੇ ਜਾਓ, ਕੋਈ ਵੀ ਤੁਹਾਨੂੰ ਇੱਦਾਂ ਦੀ ਅਜਿਹੀ ਨਵੀਂ ਗੱਲ ਨਹੀਂ ਦੱਸੇਗਾ ਜਿਹੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਨਾ ਹੋਵੇ। ਬਹੁਤੀ ਵਾਰ ਆਪਾਂ ਗੱਲ ਕਰਦੇ ਹਾਂ ਨਾ ਕਿਸੇ ਦੇ ਨਾਲ ਕਿ ਜਦੋਂ ਦੇ ਅਸੀਂ ਬਾਬਿਆਂ ਦੇ ਡੇਰੇ ਤੇ ਜਾਣ ਲੱਗੇ ਹਾਂ, ਉਹਨਾਂ ਨੇ ਸਾਡੇ ਘ ਸਾਡੇ ਘਰ ਦੇ ਵਿੱਚੋਂ ਸ਼ਰਾਬ ਛੁਡਵਾ ਦਿੱਤੀ ਹੈ, ਤੇ ਤੁਹਾਡਾ ਬਾਬਾ ਤਾਂ ਦਸ ਵੀਹ ਪੰਜਾਹ ਸਾਲ ਦਾ ਜੰਮਿਆ ਤੇ ਬਾਬੇ ਨਾਨਕ ਦੀ ਬਾਣੀ ਤਾਂ ਪਹਿਲਾਂ ਦੀ ਕਹਿ ਰਹੀ ਹੈ, ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ ਖਸਮੋ ਧੱਕੇ ਖਾਏ, ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਤੁਹਾਡੇ ਬਾਬੇ ਨੇ ਤਾਂ ਦਸ ਵੀਹ ਸਾਲ ਹੁਣ ਗੱਲ ਕੀਤੀ ਹੈ ਤੇ ਗੁਰੂ ਨਾਨਕ ਤਾਂ ਪੰਜ ਸੌ ਪੰਜਾਹ ਸਾਲ ਪਹਿਲਾਂ ਗੱਲ ਕਰ ਗਿਆ। ਕੋਈ ਕਹਿ ਰਿਹਾ ਪਰਾਏ ਹੱਕ ਅਸੀਂ ਪਹਿਲਾਂ ਚੋਰੀਆਂ ਕਰਦੇ ਸਾਂ, ਡਾਕੇ ਮਾਰਦੇ ਸਾਂ, ਸਾਡਾ ਘਰ ਦਾ ਕਾਰੋਬਾਰ ਇੱਦਾਂ ਚੱਲਦਾ ਸੀਗਾ, ਪਰ ਜਦੋਂ ਦੇ ਬਾਬਿਆਂ ਦੇ ਲੜ ਲੱਗਿਆ ਸਾਡੀ ਕਮਾਈ ਪਾਕ ਤੇ ਪਵਿੱਤਰ ਹੋ ਗਈ ਹੈ। ਭਾਈ ਤੁਹਾਡੇ ਬਾਬੇ ਨੇ ਤੁਹਾਨੂੰ ਕੱਲ੍ਹ ਗੱਲ ਦੱਸੀ ਹੈ ਤੇ ਬਾਬੇ ਨਾਨਕ ਦੀ ਬਾਣੀ ਤਾਂ ਕਦੋਂ ਦੀ ਕਹਿ ਰਹੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ।
ਕੋਈ ਵੀ ਕਿਸੇ ਵੀ ਡੇਰੇ ਤੇ ਤੁਸੀਂ ਜਾਓ, ਉਹ ਕਹਿੰਦੇ ਨੇ ਸਾਡੇ ਬਾਬੇ ਜੀ ਆਹ ਸਾਨੂੰ ਰਹਿਤਾਂ ਦੱਸਦੇ ਨੇ ਜਾਂ ਸਾਡੇ ਬਾਬਾ ਜੀ ਦੀਆਂ ਆਹ ਸ਼ਰਤਾਂ ਨੇ। ਭਾਵ ਕਿ ਕੋਈ ਵੀ ਗੱਲ ਅਜਿਹੀ ਨਹੀਂ ਹੈ ਜਿਹੜੀ ਬਾਬਾ ਸਾਨੂੰ ਅੱਜ ਦੱਸੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਨਾ ਹੋਵੇ। ਚਾਹੇ ਆਪਾਂ ਕੁਦਰਤ ਦੀ ਗੱਲ ਕਰ ਲਈਏ ਤੇ ਚਾਹੇ ਸੰਸਾਰੀ ਕਾਰ ਵਿਹਾਰ ਦੀ ਗੱਲ ਕਰੀਏ। ਪਾਤਸ਼ਾਹ ਦਾ ਇੱਕ ਬੜਾ ਪਿਆਰਾ ਬਚਨ ਹੈ, ਮਹਾਰਾਜ ਕਹਿੰਦੇ ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕੁਛ ਕੀਤਾ ਹੋਵੇ। ਕਿ ਜਿੰਨੀ ਵੀ ਕਾਇਨਾਤ ਬਣੀ ਹੈ ਨਾ, ਪੰਜ ਤੱਤਾਂ ਤੋਂ ਹੈ। ਚਾਹੇ ਆਪਾਂ ਸਰੀਰ ਲੈ ਲਈਏ, ਇਹਦੇ ਵਿੱਚ ਵੀ ਪੰਜ ਤੱਤ ਨੇ, ਇਹਦੇ ਵਿੱਚ ਪੰਜ ਔਗਣ ਵੀ ਹਨ ਤੇ ਪੰਜ ਗੁਣ ਵੀ ਹਨ। ਹਰੇਕ ਚੀਜ਼ ਵਿੱਚ ਪੰਜ ਤੱਤ ਹੀ ਲਾਗੂ ਹੁੰਦੇ ਨੇ। ਗੱਡੀ ਆਪਾਂ ਲੈਂਦੇ ਹਾਂ, ਉਹਦੇ ਵਿੱਚ ਲੋਹਾ ਵੀ ਹੈ, ਭਾਵ ਕਿ ਮਿੱਟੀ ਵਿੱਚੋਂ ਪੈਦਾ ਹੋਈ ਚੀਜ਼ ਹੈ, ਉਹਦੇ ਵਿੱਚ ਪਾਣੀ ਵੀ ਹੈ ਰੇਡੀਏਟਰ ਕਰਕੇ, ਉਹਦੇ ਵਿੱਚ ਅੱਗ ਵੀ ਬਲ ਰਹੀ ਹੈ, ਉਹਦੇ ਵਿੱਚ ਹਵਾ ਵੀ ਹੈ ਟਾਇਰਾਂ ਦੇ ਵਿੱਚ। ਭਾਵ ਕਿ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈ ਜਿਹੜੀ ਸ੍ਰਿਸ਼ਟੀ ਤੋਂ ਵੱਖਰੀ ਬਣ ਜਾਵੇ। ਜੋ ਵੀ ਚੀਜ਼ ਪੈਦਾ ਹੁੰਦੀ ਹੈ ਸ੍ਰਿਸ਼ਟੀ ਦੇ ਵਿੱਚੋਂ, ਕਾਇਨਾਤ ਦੇ ਵਿੱਚੋਂ, ਕੁਦਰਤ ਦੇ ਵਿੱਚੋਂ ਪੈਦਾ ਹੁੰਦੀ ਹੈ ਤੇ ਸਮਾਂ ਪਾ ਕੇ ਕੁਦਰਤ ਦੇ ਵਿੱਚ ਹੀ ਸਮਾ ਜਾਂਦੀ ਹੈ। ਗਹਿਣੇ ਆਪਾਂ ਅੱਜ ਜੋ ਵੀ ਲੈਂਦੇ ਹਾਂ, ਇਹ ਵੀ ਧਰਤੀ ਦੇ ਵਿੱਚੋਂ ਪੈਦਾ ਹੋਏ ਨੇ। ਸੋਨਾ ਧਰਤੀ ਦਿੰਦੀ ਹੈ, ਚਾਂਦੀ ਧਰਤੀ ਦਿੰਦੀ ਹੈ, ਲੋਹਾ ਧਰਤੀ ਦੇ ਵਿੱਚੋਂ ਨਿਕਲਦਾ ਹੈ, ਖਾਣ ਵਾਲੇ ਪਦਾਰਥ ਧਰਤੀ ਦੇ ਵਿੱਚੋਂ ਨਿਕਲਦੇ ਨੇ। ਭਾਵੇਂ ਕਿ ਕੋਈ ਵੀ ਸੰਸਾਰ ਦੇ ਵਿੱਚ ਅਜਿਹੀ ਚੀਜ਼ ਨਹੀਂ ਹੈ ਜਿਹੜੀ ਕੋਈ ਹੋਰ ਬੰਦਾ ਪੈਦਾ ਕਰ ਸਕੇ। ਇਸੇ ਕਰਕੇ ਬਾਬਾ ਜੀ ਨੇ ਕਿਹਾ ਸੀ ਕਿਹਾ ਸੀ ਨਾ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕਿ ਮੈਂ ਬਲਿਹਾਰ ਜਾਂਦਾ ਹਾਂ ਸਤਿਗੁਰੂ ਜੀ, ਅਕਾਲ ਪੁਰਖ ਜੀ, ਤੂੰ ਰਮੇ ਰਮੇ ਵਿੱਚ ਰਮਿਆ ਹੋਇਆ ਹੈ, ਜਰੇ ਜਰੇ ਵਿੱਚ ਤੇਰੀ ਕਾਇਨਾਤ, ਤੇਰੀ ਬਣਾਈ ਹੋਈ ਸ੍ਰਿਸ਼ਟੀ ਦਾ ਹਰੇਕ ਅੰਸ਼ ਮੌਜੂਦ ਹੈ। ਭਾਵ ਕਿ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਤੂੰ ਨਹੀਂ ਹੈ। ਇਹਦਾ ਸਿੱਧਾ ਸਿੱਧਾ ਜਿਹਾ ਭਾਵ ਹੈ ਕਿ ਜੇਕਰ ਅੱਜ ਅਸੀਂ ਇੱਕ ਦਰ ਛੱਡ ਕੇ ਦੂਜੇ ਦਰ ਤੇ ਜਾਂਦੇ ਹਾਂ ਤੇ ਭਲਿਓ ਇਹ ਨਹੀਂ ਕਿ ਉੱਥੇ ਰੱਬ ਜ਼ਿਆਦਾ ਤੇ ਇੱਥੇ ਘੱਟ ਹੈ। ਉਹ ਕਹਿੰਦੇ ਕਿਹੜੀ ਕਿਹੜੀ ਜਗ੍ਹਾ ਜਿੱਥੇ ਅਕਾਲ ਪੁਰਖ ਨਹੀਂ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਿਹੜਾ ਵਾ ਜਿਹਦੇ ਵਿੱਚ ਤੇਰੀ ਸਤਾ ਨਹੀਂ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਤੇ ਰੱਬੀ ਪਿਆਰੇ ਤਾਂ ਪੁਕਾਰ ਪੁਕਾਰ ਕੇ ਕਹਿੰਦੇ ਨੇ ਕਿ ਕੋਈ ਵੀ ਜਗ੍ਹਾ ਅਜਿਹੀ ਨਹੀਂ ਹੈ ਜਿੱਥੇ ਕਰਤੇ ਪੁਰਖ ਦੀ ਹੋਂਦ ਮੌਜੂਦ ਨਹੀਂ ਹੈ। ਤੇ ਅੱਜ ਜਿਹੜੇ ਆਪਾਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਇਹ ਹੋਂਦ ਕਰਕੇ ਤਾਂ ਸਨ। ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਉਹ ਘਰਾਂ ਦੀ ਖਾਤਰ ਥੋੜ੍ਹੀ ਸਨ ਜਾਂ ਰਾਜ ਦੀ ਖਾਤਰ ਥੋੜ੍ਹੀ ਸਨ, ਉਹ ਇੱਕ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਸਨ। ਸਮੇਂ ਦੀਆਂ ਸਰਕਾਰਾਂ ਸੱਚ ਦੀ ਹੋਂਦ ਮਿਟਾਉਣਾ ਚਾਹੁੰਦੀਆਂ ਸਨ ਤੇ ਪਾਤਸ਼ਾਹ ਜੀ ਹੋਂਦ ਨੂੰ ਬਰਕਰਾਰ ਰੱਖਣਾ ਚਾਹੁੰਦੇ ਸਨ। ਇਸ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਜਾਂ ਸਿਧਾਂਤਾਂ ਨੂੰ, ਸੱਚ ਨੂੰ ਬਰਕਰਾਰ ਰੱਖਣ ਦੇ ਲਈ ਪਾਤਸ਼ਾਹ ਨੂੰ ਤੇ ਪਾਤਸ਼ਾਹ ਦੇ ਸਿੰਘ ਸਿੰਘਣੀਆਂ ਨੂੰ ਜੇਕਰ ਆਪਣੇ ਪ੍ਰਾਣਾਂ ਦੀ ਆਹੂਤੀ ਵੀ ਦੇਣੀ ਪਈ ਤਾਂ ਉਹ ਦੇਣ ਤੋਂ ਵੀ ਗੁਰੇਜ਼ ਨਹੀਂ ਕੀਤਾ।
ਗੱਲ ਪਿੱਛੇ ਕੀ ਸੀ? ਸੱਚ, ਕਿ ਹੱਕ ਸੱਚ ਤੇ ਪਹਿਰਾ ਦਿੰਦੇ। ਇੱਕ ਬੇਨਤੀ ਮੈਂ ਹੋਰ ਕਰਾਂ, ਕਿਸੇ ਗੁਰੂ ਪਾਤਸ਼ਾਹ ਦੀ ਸ਼ਹੀਦੀ ਕਿਸੇ ਧਰਮ ਦੇ ਬਦਲੇ ਜਾਂ ਕਿਸੇ ਕੌਮ ਦੇ ਬਦਲੇ ਵਿੱਚ ਨਹੀਂ ਸੀ। ਇਹ ਗੱਲ ਵੱਖਰੀ ਹੈ ਕਿ ਕਿਉਂਕਿ ਜਿਹੜਾ ਰਾਜਨੀਤਿਕ ਬੰਦਾ ਹੈ ਨਾ, ਸਮੇਂ-ਸਮੇਂ ਤੇ ਆਪਣੇ ਨਵੇਂ-ਨਵੇਂ ਨਾਵਾਂ ਦੇ ਨਾਲ ਵੋਟਾਂ ਨੂੰ ਇਕੱਠੀਆਂ ਕਰਨ ਦਾ ਯਤਨ ਕਰਦਾ ਹੈ। ਕੋਈ ਸਮਾਂ ਸੀ ਉਹਨਾਂ ਲੋਕਾਂ ਨੇ ਝੰਡਿਆਂ ਦੇ ਤਰ੍ਹਾਂ ਤਰ੍ਹਾਂ ਦੇ ਰੰਗ ਬਣਾ ਕੇ ਤੇ ਤਿਰੰਗੇ ਨੂੰ ਕੁਰਬਾਨੀ ਤੇ ਤਿਰੰਗੇ ਨੂੰ ਸਜਦਾ ਕਰ ਕਰਕੇ ਲੋਕਾਂ ਨੂੰ ਬਲੈਕਮੇਲ ਕੀਤਾ, ਉਹਨਾਂ ਦੀਆਂ ਭਾਵਨਾਵਾਂ ਨੂੰ ਕੈਚ ਕੀਤਾ। ਤੇ ਦੂਸਰਾ ਸਮਾਂ ਆ ਗਿਆ, ਉਹਨਾਂ ਨੇ ਧਰਮਾਂ ਦੀਆਂ ਬਿਲਡਿੰਗਾਂ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਪਕੜਿਆ ਕਿ ਨਹੀਂ, ਅਸੀਂ ਮਸਜਿਦਾਂ ਦਾ ਢਾਹ ਕੇ ਤੇ ਰਾਮ ਮੰਦਰ ਬਣਾ ਦੇਵਾਂਗੇ, ਇਹਦੇ ਕਰਕੇ ਤੁਸੀਂ ਸਾਨੂੰ ਸੱਤਾ ਵਿੱਚ ਲੈ ਕੇ ਆਓ। ਕੁਝ ਕੁ ਸਮਾਂ ਉਹ ਉਹਨਾਂ ਦਾ ਜਿਹੜਾ ਛੱਡਿਆ ਹੋਇਆ ਤੀਰ ਚੱਲਿਆ, ਮੁੜ ਕੇ ਹੌਲੀ ਹੌਲੀ ਜਾ ਕੇ ਹਿੰਦੂ ਧਰਮ ਦੀ ਰੱਖਿਆ ਦੀਆਂ ਗੱਲਾਂ ਕਰਨੀਆਂ ਸ਼ੁਰੂ ਹੋ ਗਈਆਂ। ਤੇ ਅੱਜ ਕੱਲ੍ਹ ਜਿਹੜੀ ਗੱਲ ਚੱਲ ਰਹੀ ਹੈ, ਅੱਜ ਹਿੰਦੂ ਦੀ ਘੱਟ ਹੈ, ਸਨਾਤਨ ਦੀ ਜ਼ਿਆਦਾ ਹੈ। ਅੱਜ ਤੁਹਾਨੂੰ ਹਿੰਦੂ ਸ਼ਬਦ ਨਹੀਂ ਮਿਲੇਗਾ ਉਹਨਾਂ ਜਿੰਨਾ ਸਨਾਤਨ ਮਿਲੇਗਾ। ਅੱਜ ਜ਼ਿਆਦਾ ਜ਼ਿਆਦਾਤਰ ਜਿਹੜਾ ਜ਼ੋਰ ਦਿੱਤਾ ਜਾ ਰਿਹਾ ਨਾ ਮੌਜੂਦਾ ਪ੍ਰੈਜ਼ੈਂਟ ਕਾਲ ਦੇ ਵਿੱਚ, ਉਹ ਸਨਾਤਨ ਤੇ ਦਿੱਤਾ ਜਾ ਰਿਹਾ ਹੈ ਕਿ ਸਨਾਤਨ ਧਰਮ ਇੱਦਾਂ ਦਾ ਸੀ, ਸਨਾਤਨ ਇੱਦਾਂ ਤੋਂ ਚੱਲਿਆ। ਠੀਕ ਹੈ, ਠੀਕ ਹੈ, ਮੁਨਕਰ ਨਹੀਂ ਅਸੀਂ ਹੋ ਸਕਦੇ, ਪਰ ਜਦੋਂ ਸਨਾਤਨ ਨੂੰ ਖੁਦ ਦੇ ਲਈ ਲੋੜ ਪਈ ਉਦੋਂ ਖੜਾ ਕਿਉਂ ਨਹੀਂ ਹੋਇਆ? ਆਪਾਂ ਅਸਲ ਦੁਨੀਆ ਦੇ ਵਿੱਚ ਦੋਸਤ ਮਿੱਤਰ ਉਸੇ ਨੂੰ ਹੀ ਮੰਨਦੇ ਆ ਨਾ ਜਿਹੜਾ ਸਾਡੇ ਦੁੱਖ ਦੇ ਵਿੱਚ ਵੀ ਨਾਲ ਆਵੇ। ਸੁੱਖਾਂ ਵਿੱਚ ਤਾਂ ਸਾਰੇ ਹੀ ਨੇ ਪਾਤਸ਼ਾਹੀ ਬਾਣੀ ਕਹਿੰਦੇ ਸੁੱਖ ਮੈਂ ਆਣ ਬਹੁਤ ਮਿਲ ਬੈਠਤ। ਤੁਹਾਡੇ ਘਰ ਕੋਈ ਖੁਸ਼ੀ ਦਾ ਸਮਾਗਮ ਹੈ, ਬਿਨਾਂ ਸੱਦੇ ਤੋਂ ਵੀ ਲੋਕ ਆ ਜਾਣਗੇ। ਰਹਿਤ ਚਹੁ ਦਿਸ ਘੇਰੈ, ਤੁਹਾਡੇ ਕੋਲੇ ਚਾਰ ਪੈਸੇ ਹੋਣ, ਜਿਹੜਾ ਨਹੀਂ ਬੁਲਾਉਂਦਾ ਉਹ ਵੀ ਤੁਹਾਨੂੰ ਬੁਲਾ ਕੇ ਲੰਘੇਗਾ, ਉਹ ਵੀ ਤੁਹਾਡੇ ਘਰ ਦੇ ਲਾਗੇ ਲਾਗੇ ਗੇੜੇ ਮਾਰੇਗਾ, ਪਤਾ ਇਹਦੇ ਕੋਲੇ ਚਾਰ ਪੈਸੇ ਨੇ। ਪਰ ਬਿਪਤ ਪਰੀ ਸਭ ਹੀ ਸੰਗ ਛਾੜਤ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਦੇ ਬਚਨ। ਜਦੋਂ ਤੁਹਾਡੇ ਤੇ ਕੋਈ ਔਖੀ ਘੜੀ ਆ ਗਈ, ਉਦੋਂ ਬਾਕੀਆਂ ਦੀ ਗੱਲ ਤਾਂ ਛੱਡੋ, ਤੁਹਾਡੇ ਪਰਿਵਾਰਕ ਮੈਂਬਰ ਵੀ ਤੁਹਾਡਾ ਸਾਥ ਨਹੀਂ ਦੇਣਗੇ। ਭਾਵ ਕਿ ਜਿਹੜੀ ਬਿਮਾਰੀ ਤੁਹਾਨੂੰ ਲੱਗੀ ਹੈ ਨਾ, ਉਹਦਾ ਦੁੱਖ ਤੁਹਾਨੂੰ ਭੋਗਣਾ ਪਵੇਗਾ, ਤੁਹਾਡਾ ਪਰਿਵਾਰਕ ਮੈਂਬਰ ਨਹੀਂ ਲੈ ਸਕਦਾ। ਚਾਹੇ ਕਿੰਨਾ ਮਰਜ਼ੀ ਤੁਹਾਡਾ ਮਾਂ, ਭੈਣ, ਭਰਾਵਾਂ, ਪੁੱਤਰਾਂ, ਧੀਆਂ, ਪਤੀ ਪਤਨੀ ਦੇ ਨਾਲ ਪਿਆਰ ਹੈ, ਪਰ ਜਿਹੜੀ ਬਿਮਾਰੀ ਜਿਹੜੇ ਇਨਸਾਨ ਨੂੰ ਲੱਗੀ ਹੈ ਕੋਈ ਦੂਜਾ ਨਹੀਂ ਲੈ ਸਕਦਾ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੇ। ਤੇ ਭਾਈ ਮੁਬਾਰਕ ਹੈ, ਤੁਸੀਂ ਕਹਿੰਦੇ ਹੋ ਅਸੀਂ ਹਾਥੀ ਚਲਾ ਕੇ ਮਾਰੇ, ਸਾਡੀਆਂ ਸਰਬ ਕਲਾਂ ਸੰਪੰਨ ਸੀ ਜਾਂ ਸੋਲਾਂ ਕਲਾਂ ਸੰਪੂਰਨ ਸੀ, ਵਧੀਆ ਗੱਲ ਹੈ, ਪਰ ਇਹ ਸੋਲਾਂ ਕਲਾਂ ਉਦੋਂ ਕਿੱਥੇ ਗਈਆਂ ਜਦੋਂ ਤੁਹਾਡੇ ਤੇ ਵਿਪਤਾ ਪਈ? ਸੋਚਣ ਦਾ ਵਿਸ਼ਾ ਤਾਂ ਇਹ ਹੈ ਨਾ। ਮੈਂ ਵਾਰ-ਵਾਰ ਕਿਉਂ ਬੇਨਤੀ ਕਰਦਾ ਕਿ ਕੋਈ ਸਮਾਂ ਪਿਆ, ਸਮੇਂ ਦੇ ਲੋਕਾਂ ਤੇ ਭੀੜ ਪਈ, ਉਹ ਤੁਹਾਡੇ ਗੁਰੂ ਦੇ ਦਰ ਤੇ ਆਏ। ਉਦੋਂ ਨਾ ਤਾਂ ਹਾਥੀ ਚਲਾਉਣ ਵਾਲੇ ਲੱਭੇ, ਨਾ ਹੀ ਉਦੋਂ ਸੁਦਰਸ਼ਨ ਚੱਕਰ ਵਾਲੇ ਲੱਭੇ, ਨਾ ਹੀ ਉਦੋਂ ਤ੍ਰਿਸ਼ੂਲਾਂ ਵਾਲੇ ਲੱਭੇ। ਉਹਨਾਂ ਨੂੰ ਇੱਕੋ ਇੱਕ ਜਗ੍ਹਾ ਲੱਭੀ ਹੈ, ਇੱਕੋ ਇੱਕ ਆਸਰਾ ਲੱਭਿਆ ਸੀ ਕਿ ਜਿੱਥੇ ਸਾਡੀ ਬਾਂਹ ਇੱਕ ਵਾਰ ਫੜੀ ਜਾਵੇ ਨਾ, ਤੇ ਇੱਦਾਂ ਉਹ ਦਰ ਜਿਹਦੀ ਇੱਕ ਵਾਰ ਬਾਂਹ ਫੜ ਲੈਂਦਾ, ਮਰਨੀ ਮਰ ਜਾਂਦਾ, ਕੱਟਣੀ ਕੱਟ ਜਾਂਦਾ, ਪਰ ਉਹ ਫੜੀ ਹੋਈ ਬਾਂਹ ਨੂੰ ਛੱਡਦਾ ਨਹੀਂ ਹੈ। ਉਹਨਾਂ ਲੋਕਾਂ ਨੂੰ ਭਰੋਸਾ ਸੀ, ਉਹਨਾਂ ਨੇ ਬਾਂਹ ਫੜਾ ਦਿੱਤੀ ਤੇ ਫੜੀ ਹੋਈ ਬਾਂਹ ਦੀ ਲਾਜ ਵੀ ਪਾਤਸ਼ਾਹ ਜੀ ਨੇ ਰੱਖੀ। ਤੇ ਅੱਜ ਸਿੱਖਾ ਤੈਨੂੰ ਕਿਹੜੀ ਲੋੜ ਪੈ ਗਈ, ਤੂੰ ਅੱਜ ਗੁਰੂ ਤੋਂ ਬਾਂਹ ਛਡਾ ਕੇ ਉਹਨਾਂ ਹੀ ਮੰਦਰਾਂ, ਮਸੀਤਾਂ, ਮਸਜਿਦਾਂ ਤੇ ਫੇਰ ਜਾ ਰਿਹਾ ਜਿਨ੍ਹਾਂ ਦੀ ਖਾਤਰ ਤੇਰੇ ਗੁਰੂ ਨੇ ਤੈਨੂੰ ਰੋਕਿਆ ਸੀ। ਹੁਣ ਗੁਰੂ ਨੇ ਆਪਣੇ ਡੇਰੇ ਨਾਲ ਸਾਨੂੰ ਥੋੜ੍ਹੀ ਜੋੜਿਆ ਸੀ ਜਾਂ ਆਪਣੇ ਦੇਹ ਦੇ ਨਾਲ ਥੋੜ੍ਹੀ ਜੋੜਿਆ ਸੀ। ਕਿੰਨੀ ਪਿਆਰੀ ਉਹ ਘਟਨਾ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਜੀਵਨ ਕਾਲ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਦੀ ਹੈ ਜਦੋਂ ਆਪਾਂ ਸਾਖੀਆਂ ਪੜ੍ਹਦੇ ਹਾਂ। ਤਕਰੀਬਨ ਚਾਲੀ ਪੰਤਾਲੀ ਸਾਲ ਦਾ ਸਮਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਨੇ ਸਤਿਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਤੀਤ ਕੀਤਾ। ਮੈਂ ਜਿਹੜਾ ਅੱਜ ਦਾ ਟੌਪਿਕ ਲੈਣਾ ਹੈ ਨਾ, ਉਹਦੇ ਵਿੱਚ ਆਪਾਂ ਇਹੀ ਗੱਲ ਕਰਨੀ ਹੈ ਕਿ ਅੱਜ ਜਿੱਥੇ ਅਸੀਂ ਆਪਣੇ ਆਪ ਨੂੰ ਵੰਡ ਲਿਆ ਨਾ, ਉੱਥੇ ਅਸੀਂ ਗੁਰੂ ਕੇ ਸਿੱਖਾਂ ਨੂੰ ਵੀ ਵੰਡਣ ਵਿੱਚ ਪਿੱਛੇ ਨਹੀਂ ਰਹੇ। ਅੱਜ ਮੈਂ ਦੋ ਤੁਹਾਡੇ ਇਤਿਹਾਸਕ ਵਿਚਾਰਾਂ ਦਾ ਜ਼ਿਕਰ ਕਰਾਂਗਾ, ਇੱਕ ਬੀਬੀ ਭਿੱਖਾਂ ਜੀ ਦਾ ਜੀਵਨ ਤੇ ਦੂਜਾ ਭਾਈ ਸਾਹਿਬ ਭਾਈ ਮਣੀ ਸਿੰਘ ਦਾ ਜੀਵਨ। ਪਹਿਲਾਂ ਮੈਂ ਬੇਨਤੀ ਕਰ ਦੇਵਾਂ, ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਬਰਾਬਰ ਨੇ। ਕਿਸੇ ਦੀ ਕਟਾਈ ਹੋਈ ਇੱਕ ਉਂਗਲ ਵੀ ਕਲਗੀਧਰ ਪਾਤਸ਼ਾਹ ਜੀ ਨੂੰ ਪ੍ਰਵਾਨ ਹੈ ਤੇ ਸਾਨੂੰ ਵੀ ਪ੍ਰਵਾਨ ਹੈ, ਤੇ ਕਿਸੇ ਦਾ ਕਟਾਇਆ ਬੰਦ-ਬੰਦ ਵੀ ਜੇ ਗੁਰੂ ਨੂੰ ਪ੍ਰਵਾਨ ਹੈ ਤੇ ਸਾਨੂੰ ਪ੍ਰਵਾਨ ਹੈ। ਪਰ ਅੱਜ ਸਾਡੀ ਕੌਮ ਨੇ ਜਿੱਥੇ ਆਪਣੇ ਆਪ ਵਿੱਚ ਵੰਡੀਆਂ ਪਾਈਆਂ, ਮੈਨੂੰ ਮਾਫ ਕਰ ਦੇਣਾ, ਗੱਲ ਬੁਰੀ ਜ਼ਰੂਰ ਲੱਗੇਗੀ ਜਾਂ ਓਪਰੀ ਜਿਹੀ ਲੱਗੇਗੀ, ਅੱਜ ਅਸੀਂ ਸ਼ਹੀਦਾਂ ਵਿੱਚ ਵੀ ਵੰਡੀਆਂ ਪਾਈਆਂ। ਅੱਜ ਬਾਬਾ ਦੀਪ ਸਿੰਘ ਸ਼ਹੀਦ ਸਾਰਿਆਂ ਨੂੰ ਯਾਦ ਹੈ, ਪਰ ਭਾਈ ਤਾਰੂ ਸਿੰਘ ਕਿੱਥੇ ਹੈ? ਭਾਈ ਅੱਗੜ ਸਿੰਘ ਕਿੱਥੇ ਹੈ? ਭਾਈ ਬਾਜ ਸਿੰਘ ਕਿੱਥੇ ਹੈ? ਭਾਈ ਨਨੂਆ ਜੀ ਕਿੱਥੇ ਹੈ? ਭਾਈ ਅਮੋਲਕ ਸਿੰਘ ਜੀ ਕਿੱਥੇ ਹੈ? ਭਾਈ ਹਾਟੂ ਸਿੰਘ ਜੀ ਕਿੱਥੇ ਹੈ? ਭਾਈ ਬਘੇਲ ਸਿੰਘ ਜੀ ਕਿੱਥੇ ਹੈ? ਹੁਣ ਸ਼ਹੀਦ ਤਾਂ ਸਾਰੇ ਹੋਏ ਨੇ। ਤੁਸੀਂ ਕਦੇ ਭਾਈ ਸਾਹਿਬ ਭਾਈ ਮਣੀ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ। ਭਾਈ ਸਾਹਿਬ ਭਾਈ ਮਣੀ ਸਿੰਘ ਦੇ ਜੀਵਨ ਦੇ ਤਰੇਹਠ ਮੈਂਬਰ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਪਰਿਵਾਰ ਦੇ ਤਰੇਹਠ ਮੈਂਬਰ, ਜਿਹਦੇ ਵਿੱਚ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਦੇ ਦਸ ਭਰਾ, ਇੱਕ ਭਰਾ ਇਹਨਾਂ ਦਾ ਬਚਪਨ ਦੇ ਵਿੱਚ ਬਿਮਾਰੀ ਨਾਲ ਮਰ ਗਿਆ ਸੀ, ਨੌ ਭਰਾ ਸ਼ਹੀਦ ਨੇ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਤੇ, ਤੇ ਬਾਰਾਂ ਦੇ ਬਾਰਾਂ ਸਪੁੱਤਰ, ਉਹਨਾਂ ਵਿੱਚੋਂ ਦੋ ਪੁੱਤਰਾਂ ਦਾ ਜ਼ਿਕਰ ਸਾਡੇ ਕੋਲੇ ਨਹੀਂ ਆਉਂਦਾ, ਅਲਮਸਤ ਸਿੰਘ ਤੇ ਮੋਹਰ ਸਿੰਘ ਦਾ, ਬਾਕੀ ਦਸ ਦੇ ਦਸ ਸਪੁੱਤਰ ਭਾਈ ਮਣੀ ਸਿੰਘ ਦੇ ਸ਼ਹੀਦ ਨੇ।
ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਭਤੀਜੇ ਸ਼ਹੀਦ ਨੇ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਚਾਚੇ ਦੇ ਸੁਪੁੱਤਰ ਸ਼ਹੀਦ ਨੇ, ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਪੋਤਰੇ ਸ਼ਹੀਦ ਨੇ। ਅੱਜ ਜਦੋਂ ਆਪਾਂ ਮੁਕਤਸਰ ਦੇ ਜੰਗ ਦਾ ਜ਼ਿਕਰ ਕਰਦੇ ਹਾਂ ਕਿ ਲੀਡਰ ਤੇ ਰਾਜਨੀਤਿਕ ਦੋਗਲੇ ਲੋਕ ਬਦਾਵੇ ਦੇ ਕੇ ਚਲੇ ਗਏ ਤੇ ਉਹਨਾਂ ਦਿੱਤੀ ਹੋਈ ਡੇਗੀ ਹੋਈ ਪੰਥ ਨੂੰ ਭਾਈ ਸਾਹਿਬ ਭਾਈ ਮਹਾ ਸਿੰਘ ਜੀ ਨੇ ਆਪਣੀਆਂ ਜਾਨਾਂ ਤੇ ਹੂਲ ਕੇ, ਬੀਬੀ ਭਾਗ ਕੌਰ ਜੀ ਨੇ ਜਾਨਾਂ ਤੇ ਹੂਲ ਕੇ ਉਹ ਉਹ ਬਦਾਵੇ ਦਿੱਤੇ ਹੋਏ ਲੀਡਰਾਂ ਦੇ ਨੂੰ ਪੜਵਾਇਆ। ਉਹ ਭਾਈ ਸਾਹਿਬ ਭਾਈ ਮਹਾਂ ਸਿੰਘ ਜੀ ਵੀ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਨ। ਤੇ ਇੱਕ ਵੀ ਮੈਨੂੰ ਕੋਈ ਸਥਾਨ ਦੱਸੋ ਜਿਸ ਸਥਾਨ ਤੇ ਬੜੀ ਭਾਵਨਾ ਤੇ ਸ਼ਰਧਾ ਦੇ ਨਾਲ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਬਾਕੀਆਂ ਨੂੰ ਛੱਡੋ, ਭਾਵ ਕਿ ਅਸੀਂ ਇੱਕ ਚੀਜ਼ ਨੂੰ ਬਹੁਤ ਜ਼ਿਆਦਾ ਤਵੱਜੋ ਦੇ ਦਿੱਤੀ ਹੈ ਕਿ ਬਾਬਾ ਦੀਪ ਸਿੰਘ ਜੀ ਦੀਆਂ ਤਸਵੀਰਾਂ ਤੱਕ ਆ ਗਈਆਂ, ਪਰ ਚਾਹੀਦੀ ਤਾਂ ਇਹ ਸੀ ਉਹਨਾਂ ਦਾ ਜੀਵਨ ਸਾਡੇ ਵਿੱਚ ਆਉਂਦਾ। ਉਹਨਾਂ ਦੇ ਨਾਂ ਤੇ ਜੋਤਾਂ ਜ਼ਰੂਰ ਜ਼ਰੂਰ ਜਗਾ ਲਈਆਂ, ਪਰ ਉਹਨਾਂ ਦੇ ਅੰਦਰਲੀ ਗਿਆਨ ਦੀ ਜੋਤ ਕਿਸੇ ਦੇ ਮਨ ਦੇ ਵਿੱਚ ਵੀ ਨਹੀਂ ਗਈ। ਬਾਹਰ ਦੀਆਂ ਜੋਤਾਂ ਤਾਂ ਜਗਾਉਣੀਆਂ ਬੜੀਆਂ ਸੌਖੀਆਂ, ਬਣੇ ਤਣੇ ਪਿੱਤਲ ਦੇ ਦੀਵੇ ਮਿਲ ਜਾਂਦੇ ਨੇ, ਸਟੀਲ ਦੇ ਦੀਵੇ ਮਿਲ ਜਾਂਦੇ ਨੇ, ਦੁਕਾਨਾਂ ਤੋਂ ਘਿਓ ਮਿਲ ਜਾਂਦਾ ਤੇ ਕਾਟਨ ਰੂੰ ਮਿਲ ਜਾਂਦੀ ਹੈ, ਵੱਟੋ ਦੇ ਵਿੱਚ ਪਾਓ ਤੇ ਚਾਲੂ ਹੈ। ਪਰ ਜੋ ਉਹਨਾਂ ਦੇ ਅੰਦਰ ਗਿਆਨ ਦੀ ਜੋਤ ਸੀ, ਵਿਵੇਕ ਦੀ ਜੋਤ ਸੀ, ਜੋ ਉਹਨਾਂ ਦੇ ਅੰਦਰ ਦ੍ਰਿੜਤਾ ਦੀ ਜੋਤ ਸੀ, ਉਹ ਸਾਡੀ ਅੱਜ ਮਨਾਂ ਦੇ ਵਿੱਚੋਂ ਜੋਤ ਅਲੋਪ ਹੈ। ਤੇ ਜਦੋਂ ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ ਆਉਂਦਾ ਤੇ ਉਦੋਂ ਸਾਡੇ ਫੋਨਾਂ ਤੇ ਸਟੇਟਸ ਵੀ ਲੱਗਦੇ ਨੇ, ਕਿੰਨਾ ਕੁਝ ਅਸੀਂ ਕਰਦੇ ਆ, ਬਹੁਤ ਵਧੀਆ ਗੱਲ ਹੈ। ਪਰ ਕਦੀ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜੇ ਤੇ ਕੁਝ ਕੀਤਾ? ਕਦੀ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਕੁਝ ਕੀਤਾ? ਬਾਬਾ ਉਦੇ ਸਿੰਘ ਜੀ ਦਾ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਇੱਕੀ ਦਸੰਬਰ ਦੀ ਰਾਤ ਨੂੰ ਲੰਘ ਕੇ ਗਿਆ। ਇਹ ਭਾਈ ਉਦੇ ਸਿੰਘ ਜੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸਨ। ਭਾਈ ਬਚਿੱਤਰ ਸਿੰਘ ਜੀ ਜਿਹੜੇ ਸਰਸਾ ਦੇ ਕੰਢੇ ਤੇ ਜੰਗ ਲੜਦੇ ਲੜਦੇ ਬਹੁਤ ਜ਼ਿਆਦਾ ਫੱਟ ਲੱਗੇ ਤੇ ਕਲਗੀਧਰ ਪਾਤਸ਼ਾਹ ਆਪ ਆਪਣੇ ਪਰਮ ਮਿੱਤਰ ਕੋਟਲਾ ਨਿਹੰਗ ਖਾਂ ਦੇ ਕੋਲੇ ਲੈ ਕੇ ਆਏ। ਉੱਥੋਂ ਭਾਈ ਬਚਿੱਤਰ ਸਿੰਘ ਜੀ ਨੂੰ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਰੱਖਿਆ ਤੇ ਆਪ ਸਤਿਗੁਰੂ ਪਾਤਸ਼ਾਹ ਜੀ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਗਏ। ਇਹ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਵੀ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਨੇ। ਭਾਈ ਮਾਨ ਸਿੰਘ ਨਿਸ਼ਾਨਚੀ, ਜਿਹੜੇ ਕਿ ਕਿਸ ਜਦੋਂ ਵੀ ਕੋਈ ਜੰਗ ਯੁੱਧ ਹੁੰਦੀ, ਕੁਝ ਵੀ ਹੁੰਦਾ, ਅੱਗੇ ਘੋੜਾ ਲੈ ਕੇ ਚੱਲਦੇ ਤੇ ਨਿਸ਼ਾਨ ਚੜ੍ਹਦੀ ਕਲਾ ਦਾ ਪ੍ਰਤੀਕ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਦੇ ਹੱਥ ਵਿੱਚ ਹੁੰਦਾ। ਤੇ ਜਦੋਂ ਸਤਾਰਾਂ ਸੌ ਦੀ ਜੰਗ ਸਤਾਰਾਂ ਸੌ ਦੀ ਜੰਗ ਹੁੰਦੀ ਹੈ ਨਾ, ਸਤਾਰਾਂ ਸੌ ਦੇ ਵਿੱਚ ਹਿੰਦੂ ਪਹਾੜੀ ਰਾਜਿਆਂ ਦੇ ਨਾਲ, ਤੇ ਉਦੋਂ ਸਭ ਤੋਂ ਪਹਿਲੇ ਜਿਹੜੇ ਵਾਰ ਕੀਤੇ ਗਏ ਸਨ ਉਹ ਭਾਈ ਮਾਨ ਸਿੰਘ ਜੀ ਤੇ ਕੀਤੇ ਗਏ, ਨਿਸ਼ਾਨਚੀ ਤੇ।
ਪਹਿਲਾਂ ਉਹਦੀਆਂ ਬਾਹਾਂ ਫੱਟੜ ਕੀਤੀਆਂ ਗਈਆਂ, ਨਿਸ਼ਾਨ ਸਾਹਿਬ ਡਿੱਗਿਆ, ਉਹਨੇ ਆਪਣੇ ਗੋਡਿਆਂ ਵਿੱਚ ਲਿਆ, ਉਹਦੀਆਂ ਲੱਤਾਂ ਫੱਟੜ ਕੀਤੀਆਂ ਗਈਆਂ। ਇੰਨੇ ਚਿਰ ਨੂੰ ਭਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਆਏ, ਉਹਨਾਂ ਨੇ ਉਹ ਨਿਸ਼ਾਨ ਨੂੰ ਪਕੜਿਆ। ਜਦੋਂ ਇਸ ਗੱਲ ਦਾ ਪਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਲੱਗਿਆ ਕਿ ਵੇਖੋ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਨੇ ਸਿੱਖੀ ਦੀ ਆਨ ਸ਼ਾਨ ਅਤੇ ਨਿਸ਼ਾਨਾਂ ਨੂੰ ਕਾਇਮ ਰੱਖਣ ਦੇ ਲਈ ਆਪਦੇ ਸਰੀਰ ਤੇ ਫੱਟ ਖਾਣੇ ਪ੍ਰਵਾਨ ਕਰ ਲਏ, ਪਰ ਗੁਰੂ ਨਾਨਕ ਦੀਆਂ ਸ਼ਾਨਾਂ ਅਤੇ ਨਿਸ਼ਾਨਾਂ ਨੂੰ ਪੈਰਾਂ ਵਿੱਚ ਨਹੀਂ ਰੁਲਣ ਦਿੱਤਾ। ਤੇ ਕਲਗੀਧਰ ਪਾਤਸ਼ਾਹ ਜੀ ਨੇ ਆਪਦੀ ਦਸਤਾਰ ਦਾ ਇੱਕ ਕੱਪੜਾ ਫਾੜ ਕੇ ਉਹ ਭਾਈ ਨਿਸ਼- ਮਾਨ ਸਿੰਘ ਨਿਸ਼ਾਨਚੀ ਦੇ ਬੰਨ੍ਹਿਆ, ਜਿਹੜੇ ਪੁਰਾਤਨ ਸਾਡੇ ਨਿਸ਼ਾਨ ਸਾਹਿਬ ਦੇ ਉੱਪਰਲੇ ਪਾਸੇ ਉਹ ਝੁੱਲਿਆ ਕਰਦਾ ਸੀ। ਅੱਜ ਤਾਂ ਮਾਫ ਕਰਨਾ, ਸਾਡੇ ਨਿਸ਼ਾਨ ਸਾਹਿਬ ਦਾ ਭਾਵ ਵੀ ਅਲੋਪ ਹੈ, ਤੀਰਾਂ ਦੀ ਜਗ੍ਹਾ ਤੇ ਖੰਡੇ ਆਦਿ। ਚਲੋ ਮੈਂ ਇਸ ਪਾਸੇ ਨਾ ਜਾਵਾਂ। ਭਾਵ ਕਿ ਨਿੱਕੀ ਨਿੱਕੀ ਚੀਜ਼ ਸਾਡੇ ਤੋਂ ਖੋਹੀ ਜਾ ਰਹੀ ਹੈ ਜਾਂ ਸਾਡੇ ਉਹਨੂੰ ਬਦਲ ਕੇ ਦੂਜਾ ਰੂਪ ਉਹਦਾ ਦਿੱਤਾ ਜਾ ਰਿਹਾ ਹੈ। ਔਰ ਇਹੀ ਭਾਈ ਮਾਨ ਸਿੰਘ ਨਿਸ਼ਾਨਚੀ ਦਾ ਇਲਾਜ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਕਰ ਕਮਲ ਦੇਖ ਰੇਖ ਤੇ ਹੱਥਾਂ ਦੇ ਵਿੱਚ ਕੀਤਾ। ਔਰ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਗਿਆ, ਮੈਂ ਕੱਲ੍ਹ ਬੇਨਤੀ ਕਰ ਰਿਹਾ ਸਾਂ ਕਿ ਜਦੋਂ ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਨੇ ਤੇ ਪਾਤਸ਼ਾਹ ਕਹਿੰਦੇ ਫਿਰ ਅਸੀਂ ਇੱਦਾਂ ਨਹੀਂ ਜਾਵਾਂਗੇ, ਅਸੀਂ ਤਾੜੀ ਮਾਰ ਕੇ ਜਾਵਾਂਗੇ। ਤੇ ਮੈਂ ਸੋਚਦਾ ਕਲਗੀਧਰ ਪਾਤਸ਼ਾਹ ਤਾੜੀ ਮਾਰ ਕੇ ਜਾ ਰਹੇ ਨੇ, ਸਾਡੇ ਤੇ ਟੁੱਚਲ ਜਿਹੇ ਪ੍ਰਚਾਰਕ ਕਹਿੰਦੇ ਕਿ ਬਗਾਨੇ ਪੁੱਤ ਤਾੜੀ ਮਾਰ ਕੇ ਲੰਘਣ ਨਹੀਂ ਦਿੰਦੇ। ਉਹ ਤੁਹਾਡੇ ਵਰਗੇ ਹੋ ਸਕਦਾ ਨਾ ਲੰਘਦੇ ਹੋਣ, ਜੁਰਤਾਂ ਵਾਲੇ ਲੰਘ ਜਾਇਆ ਕਰਦੇ ਨੇ। ਕਿਉਂਕਿ ਅਸੀਂ ਬਹੁਤੀ ਵਾਰ ਗੁਰੂ ਨੂੰ ਆਪਦੇ ਵਰਗੇ ਸਮਝਦੇ ਹਾਂ। ਜਿੱਦਾਂ ਮੈਂ ਚਾਰ ਬੰਦਿਆਂ ਕੋਲੇ ਬਹਿ ਗਿਆ ਤੇ ਉੱਥੇ ਮਾਫੀ ਮੰਗ ਲਈ ਤੇ ਆਪਦਿਆਂ ਕੋਲੇ ਗਿਆ ਤੇ ਉੱਥੇ ਸ਼ੇਰ ਬਣ ਗਿਆ। ਕਲਗੀਧਰ ਦਾ ਜੀਵਨ ਇੱਦਾਂ ਦਾ ਨਹੀਂ ਸੀ, ਕਲਗੀਧਰ ਦੇ ਸਿੱਖਾਂ ਦਾ ਜੀਵਨ ਇੱਦਾਂ ਦਾ ਨਹੀਂ ਸੀ। ਜੇ ਉਹ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਜੁਰਤ ਰੱਖਦੇ ਸਨ ਤੇ ਉਹ ਮਗਰੋਂ ਮੁਗਲਾਂ ਦੇ ਕੋਲ ਜਾ ਕੇ ਵੀ ਉਹੀ ਜੁਰਤ ਦੀ ਗੱਲ ਤੇ ਚੜ੍ਹਦੀ ਕਲਾ ਦੀਆਂ ਗੱਲਾਂ ਕਰਦੇ ਸਨ। ਇਹ ਨਹੀਂ ਜਿਨ ਮਨ ਹੋਰ ਮੁਖ ਹੋਰ, ਕਿ ਗੁਰੂ ਪਾਤਸ਼ਾਹ ਕੋਲੇ ਆ ਕੇ ਡੀਂਗਾਂ ਮਾਰੀ ਜਾਣੀਆਂ ਤੇ ਬਾਹਰ ਜਾ ਕੇ ਗੱਲਾਂ ਹੋਰ ਕਰੀ ਜਾਣੀਆਂ। ਹੁਣ ਉਹ ਮਾਨ ਸਿੰਘ ਨਿਸ਼ਾਨਚੀ ਦਾ ਇਲਾਜ ਪਾਤਸ਼ਾਹ ਜੀ ਨੇ ਕੀਤਾ। ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਗਿਆ ਤੇ ਸਤਿਗੁਰੂ ਕਹਿੰਦੇ ਇੱਦਾਂ ਨਹੀਂ ਜਾਣਾ ਸੀ, ਤਾੜੀ ਮਾਰ ਕੇ, ਭਾਵ ਕਿ ਵੰਗਾਰ ਕੇ ਜਾਵਾਂਗੇ। ਇਹਦਾ ਭਾਵ ਸੀ ਦਾਨੇ ਪੁਰਖਾਂ ਦੇ ਮੁਤਾਬਕ ਕਿ ਤਿੰਨ ਸਿੰਘ ਪਾਤਸ਼ਾਹ ਜੀ ਨਾਲ ਲੈ ਕੇ ਗਏ। ਮੈਂ ਜਿਹੜੀ ਬੇਨਤੀ ਕਰਨੀ ਚਾਹ ਰਿਹਾ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਤੀਜੇ ਸਨ ਭਾਈ ਮਾਨ ਸਿੰਘ ਜੀ। ਇਹਦਾ ਜੇ ਆਪਾਂ ਅੰਤਰੀਵ ਭਾਵ ਲਈਏ ਨਾ, ਇਹੀ ਹੈ ਕਿ ਸਿੱਖਾ ਤੇਰੇ ਤੇ ਬਿਪਤਾ ਦੀ ਜਿੰਨੀ ਮਰਜ਼ੀ ਵੱਡੀ ਘੜੀ ਆ ਜਾਵੇ। ਹੁਣ ਇਹਦੇ ਤੋਂ ਵੱਡੀ ਘੜੀ ਤਾਂ ਸਾਡੇ ਤੇ ਆ ਨਹੀਂ ਨਾ ਸਕਦੀ ਕਿ ਪੁੱਤਰਾਂ ਦੀਆਂ ਸ਼ਹਾਦਤਾਂ ਪਿਤਾ ਦੀਆਂ ਅੱਖਾਂ ਦੇ ਸਾਹਮਣੇ ਹੋਈਆਂ ਹੋਣ ਔਰ ਪਿਤਾ ਦੇ ਕੋਲੇ ਸਮਾਂ ਵੀ ਨਾ ਹੋਵੇ ਕਿ ਆਪਦੇ ਪੁੱਤਰਾਂ ਦਾ ਅੰਤਿਮ ਸੰਸਕਾਰ ਕਰ ਸਕੇ। ਦੁਨੀਆ ਤੇ ਗਰੀਬ ਤੋਂ ਗਰੀਬ ਬੰਦਾ ਮਰ ਜਾਂਦਾ ਹੈ ਨਾ, ਉਹਦੇ ਕੋਲੇ ਸਮਰੱਥਾ ਨਹੀਂ ਹੁੰਦੀ ਤੇ ਆਂਢੀ ਗੁਆਂਢੀ ਪੈਸੇ ਇਕੱਠੇ ਕਰਕੇ ਜਾਂਦੇ ਹੋਏ ਉਹਨੂੰ ਕਫਨ ਤਾਂ ਜ਼ਰੂਰ ਸਵਾ ਕੇ ਦਿੰਦੇ ਨੇ ਵੀ ਚਲੋ ਤੇਰੇ ਕੋਲ ਇੰਨਾ ਪੈਸਾ ਆਦਿਕ ਨਹੀਂ ਹੈ, ਜਿਹੜੀਆਂ ਇਹਦੀਆਂ ਅੰਤਿਮ ਕਿਰਿਆਵਾਂ ਨੇ ਉਹ ਭਾਈ ਅਸੀਂ ਰਲ ਕੇ ਕਰ ਦਿੰਦੇ ਹਾਂ।
ਕੋਈ ਵੀ ਦੁਨੀਆ ਤੋਂ ਖੱਫਣ ਤੋਂ ਬਗੈਰ ਬੰਦਾ ਨਹੀਂ ਜਾਂਦਾ, ਪਰ ਕਦੀ ਚਮਕੌਰ ਦੀ ਗੜ੍ਹੀ ਵਾਲੇ ਪਾਸੇ ਸੁਰਤ ਲੈ ਕੇ ਜਾਣਾ, ਉੱਥੇ ਗੁਰੂ ਪਾਤਸ਼ਾਹ ਜੀ ਦੇ ਪੁੱਤਰਾਂ ਤੇ ਵੀ ਅਖੀਰਲੇ ਸਮੇਂ ਖੱਫਣ ਨਹੀਂ ਪਿਆ ਤੇ ਗੁਰੂ ਕੇ ਜਾਨਾਂ ਤੋਂ ਪਿਆਰੇ ਸਿੰਘਾਂ ਤੇ ਵੀ ਖੱਫਣ ਨਹੀਂ ਪਿਆ। ਪਰ ਸਤਿਗੁਰੂ ਜੀ ਇੰਨੀ ਦੁਨਿਆਵੀ ਭਾਸ਼ਾ ਵਿੱਚ ਆਪਾਂ ਗੱਲ ਕਰੀਏ, ਔਖ ਦੀ ਘੜੀ ਦੇ ਵਿੱਚ ਜਾਨਾਂ ਤੋਂ ਪਿਆਰੇ ਪੁੱਤਰ ਸ਼ਹੀਦ ਹੋ ਗਏ ਨੇ, ਜਾਨਾਂ ਤੋਂ ਪਿਆਰੇ ਸਿੱਖ ਸ਼ਹੀਦ ਹੋ ਗਏ ਨੇ, ਪਰ ਜਾਣ ਲੱਗੇ ਤਿੰਨ ਸਿਧਾਂਤ ਸਾਨੂੰ ਜ਼ਰੂਰ ਦੇ ਕੇ ਜਾਂਦੇ ਨੇ ਕਿ ਸਿੱਖਾ, ਤੇਰੇ ਤੇ ਜਿੰਨੀ ਮਰਜ਼ੀ ਔਖੀ ਘੜੀ ਆ ਜਾਵੇ, ਪਰ ਤੂੰ ਦਇਆ, ਧਰਮ ਅਤੇ ਮਾਣ ਨਾ ਛੱਡੀਂ। ਇਹ ਸਿਧਾਂਤ ਸੀ ਇੱਕ ਕਿ ਇਦੋਂ ਔਖੀ ਘੜੀ ਤਾਂ ਆ ਨਹੀਂ ਨਾ ਸਕਦੀ। ਅੱਜ ਤਾਂ ਸਾਡੇ ਘਰੇ ਮੈਂ ਵਾਰ-ਵਾਰ ਬੇਨਤੀ ਕਰਦਾ, ਦੋ ਚਾਰ ਦਿਨ ਬਿਮਾਰੀ ਆ ਜਾਵੇ ਤੇ ਸਾਡੇ ਮਨ ਵਿੱਚ ਡਾਊਟ ਪੈਦਾ ਹੋ ਜਾਂਦਾ ਵੀ ਅਸੀਂ ਕਿਤੇ ਕਿਸੇ ਨੇ ਕੁਝ ਕਰਾ ਤਾਂ ਨਹੀਂ ਦਿੱਤਾ, ਕਿਸੇ ਦੀ ਨਜ਼ਰ ਤਾਂ ਨਹੀਂ ਲੱਗ ਗਈ, ਕਿਤੇ ਆਹ ਤਾਂ ਨਹੀਂ ਹੋ ਗਿਆ। ਇਦੋਂ ਵੱਡੀ ਬਿਪਤਾ ਕਿਹੜੀ ਹੈ?